ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਸਤਨਾਮ ਸਿੰਘ ਬੈਂਸ, ਜਿਹੜੇ ਰਿਟਾਇਰਡ ਐਸਪੀ ਸਾਹਿਬ ਨੇ, ਉਹਨਾਂ ਦਾ ਕਾਂਗਰਸ ਪਾਰਟੀ ਆਉਣ ਤੇ ਮੈਂ ਬਹੁਤ ਦਿਲੋਂ ਔਰ ਕਾਂਗਰਸ ਪਾਰਟੀ ਵੱਲੋਂ ਬਹੁਤ ਸਵਾਗਤ ਕਰਦਾ ਹਾਂ ਕਿ ਇਹਨਾਂ ਨੇ ਸਾਨੂੰ ਅੱਜ ਜੁਆਇਨ ਕੀਤਾ। ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ ਦੇਖੋ, ਜਿਹੜੀ ਆਮ ਆਦਮੀ ਪਾਰਟੀ ਆ, ਉਹ ਆਪਣਾ ਜਿਹੜਾ ਰੀਅਲ ਵਰਕਰ ਆ, ਜਿਹੜਾ ਉਹਨਾਂ ਦੇ ਪਿਛਲੇ 8-10 ਸਾਲ ਤੋਂ ਜਿਹੜਾ ਉਹਨਾਂ ਦੇ ਤੱਪੜ ਚੱਕਦਾ ਰਿਹਾ, ਜਿਹੜਾ ਉਹਨਾਂ ਦੀਆਂ ਦਰੀਆਂ ਵਿਛਾਉਂਦਾ ਰਿਹਾ, ਜਿਹੜਾ ਉਹਨਾਂ ਦੇ ਪੋਸਟਰ ਲਾਉਂਦਾ ਰਿਹਾ, ਸਤਨਾਮ ਸਿੰਘ ਜੀ ਉਹਨਾਂ ਲੋਕਾਂ ਚੋਂ ਸਨ। ਔਰ ਇਹਨਾਂ ਨੂੰ ਇਗਨੋਰ ਕਰਕੇ ਇੱਕ ਬਾਹਰੀ ਬੰਦੇ ਨੂੰ, ਔਰ ਜਿਸ ਬੰਦੇ ਦਾ ਜੀਪੀ ਪਹਿਲਾਂ ਚਾਰ ਪੰਜ ਪਾਰਟੀਆਂ ਛੱਡ ਚੁੱਕਿਆ, ਉਹ ਤਾਂ ਕਿਸੇ ਪਾਰਟੀ 'ਚ ਪੱਕਾ ਨਹੀਂ ਰਹਿੰਦਾ। ਮੈਨੂੰ ਤਾਂ ਇਹਨਾਂ ਦੀ, ਆਮ ਪਾਰਟੀ ਵਾਲਿਆਂ ਦੀ ਹਾਈ ਕਮਾਂਡ ਦੀ ਸਮਝ ਨਹੀਂ ਆਈ। ਅਰੇ, ਜਿਹੜਾ ਬੰਦਾ ਕਦੇ ਕਿਸੇ ਪਾਰਟੀ 'ਚ ਨਹੀਂ ਟਿਕਿਆ, ਉਹ ਤੁਹਾਡੀ ਪਾਰਟੀ 'ਚ ਕਿਵੇਂ ਟਿਕ ਜੂਗਾ? ਔਰ ਇੱਕ ਇਹੋ ਜਿਹੇ ਡੈਡੀਕੇਟਡ ਇਨਸਾਨ ਨੂੰ ਛੱਡ ਕੇ ਔਰ ਇਹੋ ਜਿਹੇ ਜਿਹੜਾ ਦਲ ਬਦਲੂ ਆ, ਜਿਹੜਾ ਹਰ ਸਾਲ 2 ਸਾਲ 'ਚ ਦਲ ਬਦਲਦਾ, ਉਹਨੂੰ ਤੁਸੀਂ ਟਿਕਟ ਦੇ ਰਹੇ ਹੋ। ਮੈਂ ਉਹਨਾਂ ਦੀ ਤਾਂ ਬਿਲਕੁਲ ਕੜੀ ਨਿੰਦਾ ਕਰਦਾ ਕਿ ਉਹਨਾਂ ਨੇ ਆਪਣਾ ਵਰਕਰ ਇਗਨੋਰ ਕੀਤਾ। ਔਰ ਇਹ ਵੀ ਇਹਨਾਂ ਦਾ ਬਹੁਤ ਭਰਵਾਂ ਸਵਾਗਤ ਕਰਦਾ ਕਿ ਤੁਸੀਂ ਉਹਨਾਂ ਨੂੰ ਇਹ ਸੁਨੇਹਾ ਭੇਜਣਾ ਜ਼ਰੂਰੀ ਬਹੁਤ ਸੀ ਕਿ ਜਿਹੜਾ ਤੁਸੀਂ ਕਿਤੋਂ ਵੀ ਬੰਦਾ ਚੱਕ ਕੇ ਤੁਸੀਂ ਰਾਜ ਸਭਾ 'ਚ ਭੇਜ ਦਿੰਦੇ ਹੋ, ਤੁਸੀਂ ਲੋਕ ਸਭਾ 'ਚ ਭੇਜਣ ਦੀ ਕੋਸ਼ਿਸ਼ ਕਰਦੇ ਹੋ, ਉਹਨਾਂ ਦੇ ਕਾਡਰ ਵਿੱਚ, ਉਹਨਾਂ ਦੇ ਵਰਕਰ ਵਿੱਚ ਉਸ ਗੱਲ ਦਾ ਗਿਲਾ ਹੈ। ਉਹ ਗਿਲੇ ਦਾ ਹੀ ਅੱਜ ਪ੍ਰਤੀਕ ਸਰਦਾਰ ਸਤਨਾਮ ਸਿੰਘ ਬੈਂਸ ਨੇ। ਔਰ ਇਹਨਾਂ ਦੇ ਆਉਣ ਦਾ ਕਾਂਗਰਸ ਪਾਰਟੀ ਨੂੰ ਔਰ ਮੈਨੂੰ ਖੁਦ ਨੂੰ ਬਹੁਤ ਵੱਡਾ ਮੇਰੇ ਕੰਪੇਨ ਨੂੰ ਹੁੰਗਾਰਾ ਮਿਲੂਗਾ ਔਰ ਅਸੀਂ ਇਹ ਸੀਟ ਜਿਹੜੀ ਸ਼੍ਰੀ ਫਤਿਹਗੜ੍ਹ ਸਾਹਿਬ ਵਾਲੀ ਲੋਕ ਸਭਾ ਸੀਟ ਆ, ਇਹਨੂੰ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤ ਕੇ ਮੈਂ ਪਾਰਲੀਮੈਂਟ ਪਹੁੰਚੂਗਾ। ਬਹੁਤ ਬਹੁਤ ਧੰਨਵਾਦ।
ਅੱਜ ਮੈਂ ਆਮ ਆਦਮੀ ਪਾਰਟੀ ਛੱਡ ਕੇ ਦੁਬਾਰਾ ਕਾਂਗਰਸ ਨੂੰ ਜੁਆਇਨ ਕਰ ਰਿਹਾ। ਕਾਂਗਰਸ ਪਾਰਟੀ ਦੇ ਵਿੱਚ ਏਕਾ ਆ, ਡਿਸਪਲਿਨ ਆ, ਸਾਰਾ ਕੁਛ ਆ। ਇਹ ਆਪਣੇ ਵਰਕਰ ਦੀ ਕਦਰ ਕਰਨੀ ਜਾਣਦੇ ਆ, ਜਿਨ੍ਹਾਂ ਗੱਲਾਂ ਤੇ ਮੈਂ ਪ੍ਰਭਾਵਿਤ ਹਾਂ, ਕਿਉਂਕਿ ਮੈਂ ਪਹਿਲਾਂ ਵੀ ਕਾਂਗਰਸ ਨਾਲ ਮੇਰਾ ਕਾਫੀ ਸਹਿਚਾਰ ਰਿਹਾ ਜਦੋਂ ਮੈਂ ਇਨ ਸਰਵਿਸ ਸੀਗਾ। ਇਹਨਾਂ ਦੇ ਵਿੱਚ ਗੱਲ ਸੁਣਨ ਦੀ ਜਿਹੜਾ ਮਾਦਾ ਸਹਿਣਸ਼ੀਲਤਾ ਆ, ਪਰ ਉਹ ਆਮ ਪਾਰਟੀ ਦੇ ਵਿੱਚ ਇੱਦਾਂ ਦਾ ਡਿਸਪਲਿਨ ਹੈ ਨਹੀਂ ਗਾ।
ਆਮ ਆਦਮੀ ਪਾਰਟੀ ਵਿੱਚੋਂ ਤੁਹਾਨੂੰ ਪਹਿਲਾਂ ਕੈਂਡੀਡੇਟ ਵੀ ਅਨਾਉਂਸ ਕਰਨ ਦਾ ਤੁਹਾਡਾ ਹੈਗਾ ਜੀ, ਸੰਭਾਵੀ ਉਮੀਦਵਾਰ ਸੀ, ਕੀ ਕਾਰਨ ਬਣੇ ਨੇ ਉਹਦੇ?
ਉਹਦੇ ਵਿੱਚ ਜਿਹੜੇ ਬੰਦੇ ਸੈਲਫਿਸ਼ ਆ ਸਾਰੇ ਜੀ, ਜਿੱਦਾਂ ਸਾਡੇ ਹਰਜੀਤ ਮੰਗੜ ਸੀਗੇ, ਜਿਹਦੇ ਰਾਹੀਂ ਮੈਂ ਪਾਰਟੀ ਆਪਣੀ ਜੁਆਇਨ ਕੀਤੀ ਸੀਗੀ, ਆਪਣੇ ਸੀਗੇ ਹਰਪਾਲ ਚੀਮਾ ਜੀ, ਉਹਨਾਂ ਕੋਲ ਜਾ ਕੇ ਜੁਆਇਨ ਕੀਤੀ ਸੀ। ਪਰ ਉਸ ਤੋਂ ਬਾਅਦ ਪਾਰਟੀ ਨੇ ਉਹ ਕਦਰ ਨਹੀਂ ਕੀਤੀ, ਕਿਉਂਕਿ ਜਦੋਂ ਸਰਕਾਰ ਹੋਂਦ ਵਿੱਚ ਵੀ ਨਹੀਂ ਆਈ ਸੀ, ਉਹ ਤੋਂ ਪਹਿਲਾਂ ਅਸੀਂ ਜਿਹੜੇ ਬੰਦੇ ਸਾਡੇ ਇਹਨਾਂ ਦੇ ਪੋਸਟਰ ਨਹੀਂ ਲਾਉਣ ਦਿੰਦੇ ਸੀਗੇ, ਉਹਨਾਂ ਨਾਲ ਅਸੀਂ ਲੜੇ ਹਾਂ, ਸਾਰੀ ਬਹਿਸ ਬਸਾਈਆ ਹੁੰਦਾ ਰਿਹਾ। ਪਰ ਇਹਨੇ ਅੱਜ ਉਹਨਾਂ ਬੰਦਿਆਂ ਨੂੰ ਲਿਆ ਕੇ ਅੱਗੇ ਕਰ ਲਿਆ, ਬਾਕੀ ਬੰਦੇ ਨਹੀਂ ਪਿੱਛੇ ਕਰਤੇ।
ਕੀ ਅਪੀਲ ਹੈ ਜਿਹੜੀ ਅੱਜ ਤੁਸੀਂ ਅਮਰ ਸਿੰਘ ਡਾਕਟਰ ਸਾਹਿਬ ਦੇ ਜੁਆਇਨ ਕੀਤੀ ਹੈ?
ਮੈਂ ਜਦੋਂ ਆਪਣੀ ਕੰਪੇਨ ਕੀਤੀ ਸੀਗੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ, 9 ਦੇ 9 ਹਲਕਿਆਂ ਦੇ ਵਿੱਚ ਗਿਆ। ਮੈਂ 9 ਦੇ 9 ਹਲਕਿਆਂ ਦੇ ਵੋਟਰ ਤੇ ਸਪੋਰਟਰ ਜਿਹੜੇ ਮੇਰੇ ਸੀਗੇ, ਮੈਂ ਉਹਨਾਂ ਨੂੰ ਅਪੀਲ ਕਰਦਾ ਹਾਂ ਕਿ ਜਿੱਦਾਂ ਤੁਸੀਂ ਮੇਰੀ ਸਪੋਰਟ ਕਰ ਰਹੇ ਸੀ, ਮੈਨੂੰ ਚੁਣਨਾ ਚਾਹੁੰਦੇ ਸੀ, ਉਸੇ ਬਿਹਾਫ 'ਤੇ ਡਾਕਟਰ ਅਮਰ ਸਿੰਘ ਜੀ ਦੀ ਸਪੋਰਟ ਕਰੋ ਤਾਂ ਜੋ ਇਹਨਾਂ ਨੂੰ ਜਿਤਾ ਕੇ ਅਸੀਂ ਪਾਰਲੀਮੈਂਟ ਦੁਆਰਾ ਭੇਜੀਏ ਤੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਮੈਂ ਤੁਹਾਡੀਆਂ ਮੁਸ਼ਕਲਾਂ ਦਾ ਹੱਲ ਮੈਂ ਕਰਾਊਂਗਾ ਆਣ ਕੇ ਇਹਨਾਂ ਦੇ ਨਾਲ। ਇਹਨਾਂ ਕੁਛ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ।
ਦੇਖੋ, ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਵਿੱਚ ਵੀਆਈਪੀ ਕਲਚਰ ਭਾਰੂ ਹੋ ਗਿਆ, ਜਿਸ ਤਰੀਕੇ ਨਾਲ ਬਾਹਰੋਂ ਆ ਕੇ ਲੋਕ ਜਿਹੜੇ ਨੇ ਉਹ ਉਹਨਾਂ ਨੇ ਘੁਸਪੈਠ ਕਰ ਲਈ ਆ ਆਮ ਆਦਮੀ ਪਾਰਟੀ 'ਚ, ਕਿਉਂਕਿ ਸੱਤਾ ਦੇ ਲਾਲਚ ਵਿੱਚ ਹਰ ਬੰਦਾ ਸੱਤਾ ਨਾਲ ਜੁੜਨਾ ਚਾਹੁੰਦਾ। ਤੋ ਜਿਹੜੀਆਂ ਆਮ ਆਦਮੀ ਲਈ ਕੋਈ ਨੀਤੀਆਂ ਸੀਗੀਆਂ ਜਾਂ ਉਹਨਾਂ ਦੀਆਂ ਗੱਲਾਂ ਸੀਗੀਆਂ, ਉਹ ਬਿਲਕੁਲ ਅੱਜ ਬੇਬੁਨਿਆਦ ਸਾਬਤ ਹੋਈਆਂ ਨੇ। ਇਹੀ ਕਾਰਨ ਆ ਕਿ ਉਹਨਾਂ ਨੂੰ ਅੱਜ ਛੱਡ ਛੱਡ ਕੇ ਲੋਕ ਜਿਹੜੇ ਨੇ ਉਹ ਦੂਸਰੀਆਂ ਪਾਰਟੀਆਂ ਵਿੱਚ ਜਾ ਰਹੇ ਨੇ। ਤੋ ਅੱਜ ਖੰਨਾ ਦੇ ਵਿੱਚ ਕਾਂਗਰਸ ਪਾਰਟੀ ਦੀ ਕੈਂਪੇਨ ਨੂੰ ਬਹੁਤ ਵੱਡਾ ਹੁਲਾਰਾ ਮਿਲਿਆ। ਡਾਕਟਰ ਅਮਰ ਸਿੰਘ ਜੀ ਦੀ ਜਿਹੜੀ ਕੈਂਪੇਨ ਆ, ਉਹ ਅੱਜ ਹੋਰ ਦੁੱਗਣੀ ਤਿੱਗਣੀ ਜਿਹੜੀ ਆ ਮਜ਼ਬੂਤ ਹੋਈ ਹੈ। ਬਹੁਤ ਹੀ ਜਦ ਕਾਬਲ ਔਰ ਚੰਗੇ ਅਫਸਰ ਜਿਹੜੇ ਲੋਕਾਂ ਨਾਲ ਜੁੜੇ ਰਹੇ ਨੇ, ਜਿਨ੍ਹਾਂ ਨੇ ਲੋਕ ਮੁੱਦਿਆਂ ਦੇ ਉੱਤੇ ਹਮੇਸ਼ਾ ਪਹਿਰਾ ਦਿੱਤਾ, ਸਰਦਾਰ ਸਤਨਾਮ ਸਿੰਘ ਬੈਂਸ ਜਿਹੜੇ ਅੱਜ ਕਾਂਗਰਸ ਪਾਰਟੀ ਵਿੱਚ ਉਹਨਾਂ ਨੇ ਜੁਆਇਨਿੰਗ ਕੀਤੀ ਹੈ, ਤੋ ਉਹਨਾਂ ਦਾ ਅਸੀਂ ਸਾਰੇ welcome ਵੀ ਕਰਦੇ ਹਾਂ ਔਰ ਉਹਨਾਂ ਦੀਆਂ ਜੋ ਸੇਵਾਵਾਂ ਨੇ ਸਮਾਜ ਪ੍ਰਤੀ, ਜੋ ਸਾਡੀ ਸੁਸਾਇਟੀ ਨੂੰ ਉਹਨਾਂ ਦੀ ਦੇਣ ਹੈ ਔਰ ਖਾਸ ਕਰਕੇ ਖੰਨੇ ਵਿੱਚ ਉਹਨਾਂ ਦਾ ਬਹੁਤ ਵੱਡਾ ਪ੍ਰਭਾਵ ਹੈ, ਤਾਂ ਅੱਜ ਕਾਂਗਰਸ ਪਾਰਟੀ ਨੂੰ ਇਹਦਾ ਬਹੁਤ ਫਾਇਦਾ ਹੋਇਆ।
ਇੱਕ 2 ਦਿਨ ਪਹਿਲਾਂ ਅਕਾਲੀ ਦਲ ਦੇ ਕੁਝ ਵਰਕਰ ਉਹ 'ਚ ਰਲੇ ਸੀ, ਉਹ ਦੂਏ ਦਿਨ ਜਿਹੜਾ ਹੈਗਾ 18 ਘੰਟੇ 'ਚ ਵਾਪਸ ਚਲੇ ਗਏ। ਕੀ ਇਹ ਆਪ ਦਾ ਕੋਈ ਪ੍ਰੈਸ਼ਰ ਪੈਂਦਾ ਉਹਨਾਂ 'ਤੇ?
ਦੇਖੋ, ਜਿਹੜੇ ਆਪ ਦੇ ਐਮਐਲਏ ਨੇ ਸੋਹਨ ਸਾਹਿਬ, ਉਹ ਦਬਾਅ ਪਾ ਕੇ ਉਹ ਕਿਸੇ ਨਾ ਕਿਸੇ ਟੇਢੇ ਢੰਗ ਨਾਲ ਉਹ ਲੋਕਾਂ ਨੂੰ ਜੁਆਇਨ ਤਾਂ ਜ਼ਰੂਰ ਕਰਾ ਰਹੇ ਨੇ, ਪਰ ਉਹਨਾਂ ਦਾ ਹੁਣ ਇੱਕ ਤਰ੍ਹਾਂ ਦਾ ਮਜ਼ਾਕ ਬਣਦਾ ਜਾ ਰਿਹਾ। ਜਿਸ ਤਰੀਕੇ ਨਾਲ ਅਕਾਲੀ ਦਲ ਦੇ ਜਿਹੜੇ ਵਿੱਕੀ ਭਾਟੀਆ ਜੀ, ਪਹਿਲਾਂ ਤਾਂ ਸੋਹਨ ਸਾਹਿਬ ਨੇ ਉਹਨਾਂ ਦੇ ਬੜੇ ਕਸੀਦੇ ਪੜ੍ਹੇ ਔਰ ਬਹੁਤ ਸਾਰੀਆਂ ਉਹਨਾਂ ਦੀਆਂ ਪ੍ਰਾਪਤੀਆਂ ਦੱਸੀਆਂ ਔਰ ਉਹਨੂੰ ਬੜੇ ਚਾਅ ਦੇ ਨਾਲ ਉਹਨਾਂ ਨੂੰ ਜੁਆਇਨ ਕਰਾਇਆ ਔਰ 24 ਘੰਟੇ ਦੇ ਵਿੱਚ ਵਿੱਚ ਹੀ ਉਹ ਦੁਬਾਰਾ ਅਕਾਲੀ ਦਲ ਵਿੱਚ ਚਲੇ ਗਏ। ਸੋ ਇਹਦੇ ਨਾਲ ਇਹ ਜਿਹੜੀ ਇੱਕ ਸਰੋਪਾ ਗੈਂਗ ਦੀ ਇੱਕ ਮੁਹਿੰਮ ਜਿਹੜੀ ਚੱਲੀ ਹੋਈ ਸੀਗੀ, ਉਹਨੂੰ ਬਹੁਤ ਵੱਡੀਆਂ ਬ੍ਰੇਕਾਂ ਲੱਗੀਆਂ ਨੇ ਔਰ ਐਮਐਲਏ ਸੋਹਨ ਸਾਹਿਬ ਆਪਣਾ ਹੀ ਮਜ਼ਾਕ ਬਣਾ ਰਹੇ ਨੇ। ਸੋ ਇਹ ਜਿਹੜੀਆਂ ਧੱਕੇ ਨਾਲ ਜੁਆਇਨਿੰਗਸ ਨੇ ਜਾਂ ਦਬਾਅ ਪਾ ਕੇ ਤੁਸੀਂ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਹੋ, ਇਹ ਜ਼ਿਆਦਾਤਰ ਨਹੀਂ ਚੱਲਦੀਆਂ ਗੱਲਾਂ। ਉਹ ਲੋਕਾਂ ਦੇ ਸਾਹਮਣੇ ਸੱਚਾਈ ਆਊਗੀ ਔਰ ਐਤਕੀ ਦੇਖੋ ਇੱਕ ਬਦਲਾਵ ਜਿਹੜਾ ਸੀ ਔਰ ਇੱਕ ਮੌਕਾ ਦੇਣ ਦੀ ਗੱਲ ਸੀਗੀ, ਉਹ ਤਾਂ ਬਿਲਕੁਲ ਹੀ ਲੋਕਾਂ ਦੇ ਮਨੋਂ ਲਹਿ ਗਈ ਹੈ। ਲੋਕਾਂ ਨੂੰ ਪਤਾ ਲੱਗ ਗਿਆ ਜੋ 2.5 ਸਾਲ ਦੀ ਕਾਰਜਗੁਜ਼ਾਰੀ ਹੈ, ਜੋ ਐਮਐਲਏ ਸਾਹਿਬ ਨੇ ਵਾਅਦੇ ਕੀਤੇ, ਹਲਫੀਆ ਬਿਆਨ ਵੀ ਦਿੱਤੇ, ਐਫੀਡੇਵਿਟ ਰਿਟਨ ਦਿੱਤੇ, ਉਹ ਕਿਸੇ ਵੀ ਇੱਕ ਵੀ ਉਹਦਾ ਉਹਨਾਂ ਦਾ ਕੀਤਾ ਹੋਇਆ ਵਾਅਦਾ ਪੂਰਾ ਨਹੀਂ ਹੋਇਆ ਔਰ ਉਹਨਾਂ ਨੂੰ ਵੀ ਉਹ ਵਾਅਦਾ ਯਾਦ ਹੀ ਹੈ ਨਹੀਂ। ਉਹਨਾਂ ਨੂੰ ਆਪਣੇ ਹਲਫੀਆ ਬਿਆਨ ਜਿਹੜੇ ਨੇ ਉਹ ਖੁਦ ਨਹੀਂ ਯਾਦ। ਸੋ ਯਾਦ ਉਹਨਾਂ ਨੂੰ 1 ਤਰੀਕ ਨੂੰ ਲੋਕ ਜਿਹੜੇ ਨੇ ਉਹ ਕਾਂਗਰਸ ਨੂੰ ਵੋਟਾਂ ਪਾ ਕੇ ਉਹਨਾਂ ਨੂੰ ਯਾਦ ਵੀ ਦਿਵਾਉਣਗੇ ਔਰ ਉਹਨਾਂ ਨੂੰ ਲੋਕ ਕਚਹਿਰੀ ਵਿੱਚ ਆ ਕੇ ਇਹ ਲੋਕਾਂ ਦਾ ਜਵਾਬ ਵੀ ਦੇਣਾ ਪਊਗਾ।